ਹਾਂਜੀ, ਟੈਬੀ ਜਾਰਜਟ ਲਾਈਨਿੰਗ, ਬਿਊਟੀਫੁਲ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ 2.5 ਮੀਟਰ। ਇਸ ਦੇ ਨਾਲ ਪਲੇਨ ਜਾਰਜਟ ਦੀ ਬਾਟਮ ਮਿਲੇਗੀ 2.5 ਮੀਟਰ। ਬਹੁਤ ਹੀ ਸੋਹਣੇ ਕਲਰ ਔਰ ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਆਪਾਂ ਐਡ ਕੀਤੇ ਹੋਏ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 500, ਫ੍ਰੀ ਸ਼ਿਪਿੰਗ। ਤੁਸੀਂ ਘਰ ਬੈਠੇ 500 ਦੇ ਵਿੱਚ ਇਹ ਸੂਟ ਬਾਏ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਬਹੁਤ ਸੋਹਣੇ ਸੋਹਣੇ ਕਲਰ ਐਡ ਕੀਤੇ ਹੋਏ ਨੇ ਆਪਾਂ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਕਾਟਨ ਰਿਓਨ ਸ਼ਰਟ ਰਹੇਗੀ 175 ਵੱਡੇ ਪਣੇ ਦੀ। ਬਾਟਮ ਇਸ ਦੇ ਨਾਲ ਰਹੇਗੀ ਡਿਜ਼ਾਈਨਰ, ਬਾਟਮ ਰਹੇਗੀ ਕਾਟਨ ਦੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਦਾ ਪ੍ਰਾਈਸ ਰਹੇਗਾ 699, ਫ੍ਰੀ ਸ਼ਿਪਿੰਗ 'ਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਦਾ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ ਇਹ ਸੂਟ ਰਹਿਣਗੇ, ਵਿਸਕੋਸ ਬੇਸ ਸੂਟ ਰਹਿਣਗੇ। ਹੈਂਡ ਪੇਂਟ ਹੋਇਆ, ਸਲੀਵਸ ਤੇ ਵੀ ਹੈਂਡ ਪੇਂਟ ਰਹੇਗਾ ਔਰ ਦੁਪੱਟੇ ਤੇ ਵੀ ਹੈਂਡ ਪੇਂਟ ਮਿਲੇਗਾ। ਇਹ ਵੀ ਤੁਸੀਂ ਸੂਟ ਆਪਣਾ ਆਰਡਰ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ shirt and bottom matching suit ਰਹਿਣਗੇ। ਸ਼ਰਟ ਕਰੇਪ ਦੀ ਰਹੇਗੀ, ਵਰਕ ਹੋਇਆ ਹੈ, ਤਿੱਲੇ ਦਾ ਵਰਕ ਹੈ ਔਰ ਬਾਟਮ ਪਿਓਰ ਕਰੇਪ ਦੀ ਰਹੇਗੀ ਪਲੇਨ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਇਸ ਨਾਲ ਬਾਟਮ ਰਹੇਗੀ। ਇਹ ਤੁਹਾਨੂੰ ਸੂਟ ਬਾਈ ਕਰਨਾ ਤਾਂ ਇਹ 2450, ਫ੍ਰੀ ਸ਼ਿਪਿੰਗ ਚ ਬਾਈ ਕਰ ਸਕਦੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਪਾਰਟੀ ਵੇਅਰ ਰੈਡੀ ਹੋਣਗੇ। ਨੈਕਸਟ ਹੈ ਜੀ ਆਪਣੇ ਕੋਲ ਇਹ ਵਾਲੇ ਜੋ ਸੂਟ ਰਹਿਣਗੇ, ਇਹ ਆਪਣੇ ਕੋਲ ਰਹਿਣਗੇ ਪਿਓਰ ਖਾਦੀ ਸ਼ਿਮਰ ਸੂਟ ਰਹਿਣਗੇ। ਇਹ 5 ਮੀਟਰ ਦਾ ਸੂਟ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 599, ਫ੍ਰੀ ਸ਼ਿਪਿੰਗ 'ਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।